ਓਕੇ।
DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਪਿੰਦਰ ਸੇਹਲੇਵਾਲਾ। ਅੱਜ ਅਸੀਂ ਪਹੁੰਚੇ ਹਾਂ ਜੀ ਮੁਕਤਸਰ ਦੇ ਨੇੜਲੇ ਪਿੰਡ ਗੋਬਿੰਦ ਨਗਰੀ, ਜਿੱਥੇ ਕਿ ਮਜ਼ਦੂਰ ਔਰਤਾਂ ਵਿਚਾਰੀਆਂ, ਜਿਵੇਂ ਅੱਜ ਤੁਸੀਂ ਦੇਖ ਰਹੇ ਹੋ ਪਿੱਛੇ ਤੂੜੀ ਢੋ ਰਹੀਆਂ, ਆਪਦੇ ਪਸ਼ੂਆਂ ਵਾਸਤੇ ਜਿਹੜਾ ਚਾਰੇ ਦਾ ਤੂੜੀ ਦਾ ਪ੍ਰਬੰਧ ਕੀਤਾ ਹੋਇਆ। ਸੋ ਇਹਨਾਂ ਨਾਲ ਗੱਲਬਾਤ ਕਰੀ ਹੈ, ਆਓ ਇਹਨਾਂ ਨਾਲ ਗੱਲਬਾਤ ਕਰਦੇ ਆ। ਸੱਤਾ 'ਚ ਸੂਬਾ 'ਚ ਜਿਹੜੀ ਸਰਕਾਰ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਉਹਦੇ ਤੋਂ ਕਿੰਨਾ ਕੁ ਖੁਸ਼ ਨਜ਼ਰ ਆਉਂਦੇ ਨੇ ਮਾਤਾ ਜੀ?
ਬੜੇ ਖੁਸ਼, ਬਾਹਲੇ ਖੁਸ਼ ਹੋ ਗਏ ਅਸੀਂ ਤਾਂ, ਰੱਜ ਕੇ ਜਮਾ। ਮੈਂ ਹਾਂ, ਬਾਹਲੇ ਖੁਸ਼ ਹੋ ਗਏ।
ਬਹੁਤ ਜ਼ਿਆਦਾ ਹੀ ਖੁਸ਼ ਆ।
ਭਗਵੰਤ ਮਾਨ ਅੱਗੇ ਆ ਜੇ ਨਾ ਸਾਡੇ ਛਿੱਤਰਾਂ ਦਾ
ਕਾਕਾ ਬਰਾੜ ਵੋਟਾਂ ਨੂੰ ਆਇਆ ਵੀ ਵੋਟਾਂ ਪਾਵਾਂ ਬਾਈ, ਵੋਟਾਂ ਪਾਓ। ਇੱਕ ਦਿਨ ਨਹੀਂ ਆ ਮੈਂ ਤੁਹਾਨੂੰ ਪਾਣੀ ਨਹੀਂ ਨਿਕਾਸੀ ਕਰਕੇ
ਕੋਈ ਸੁਧਾਰ ਹੈ ਨਹੀਂ, ਕੋਈ ਪੜ੍ਹੇ ਲਿਖੇ ਬੱਚੇ ਦਾ ਸੁਧਾਰ ਹੈ।
ਹੁਣ ਕਾਕਾ ਬਰਾੜ ਜੀ ਫੇਰ ਹਲਕਾ ਫਿਰੋਜ਼ਪੁਰ ਤੋਂ, ਜਿਹਦੇ ਵਿੱਚ ਹਲਕਾ ਮੁਕਤਸਰ ਵੀ ਆਉਂਦਾ।
ਅਸੀਂ ਤਾਂ ਬਾਈ ਇੱਟਾਂ ਸਾਡੀਆਂ ਰੱਖੀਆਂ ਹੋਈਆਂ ਹੈ ਕਿ ਨਾ, ਜਦ ਉਹ ਸਾਨੂੰ ਮਾਰਦਾ ਭਲਾ ਅਸੀਂ ਉਹਨੂੰ ਮਾਰ ਦਈਏ।
ਛਿੱਤਰ ਵੀ ਰੱਖੇ ਆ, ਡੰਡੇ ਵੀ ਰੱਖੇ ਆ।
ਅਸੀਂ ਵੋਟ ਨਹੀਂ ਪਾਉਣੇ ਕਿਸੇ ਨੂੰ।
ਵੋਟ ਲੈਣ ਨੂੰ ਅਸੀਂ ਵੋਟ
ਭਗਵੰਤ ਮਾਨ ਤੇ ਤਾਂ ਇੰਨੇ ਵਿਰੁੱਧ ਹੋਏ ਪਏ ਨਾ ਅਸੀਂ ਬਹੁਤ ਜ਼ਿਆਦਾ ਵੀ ਆ ਜੇ ਨਾ ਇੱਥੇ ਤੇ ਛੱਡ ਕੇ ਨਾ, ਜਿਵੇਂ ਉਹਨੇ ਲਾਰੇ ਲਾਏ ਸਾਨੂੰ ਹਜ਼ਾਰ ਹਜ਼ਾਰ ਰੁਪਇਆ ਪਾਉਂਗਾ ਮੈਂ, ਕਣਕ ਦੇਊਂਗਾ ਤੁਹਾਨੂੰ, ਸਭ ਕੁਛ ਉਹਨੇ ਬੰਦ ਕਰਤਾ ਜਿਹੜਾ ਮਿਲਦਾ ਸੀ ਸਾਨੂੰ, ਉਹ ਵੀ ਬੰਦ ਕਰਤਾ।
ਔਰਤ ਨੂੰ ਕਿਉਂ ਪਾਉਂਦੇ ਔਰਤ ਨੂੰ ਕੁਛ ਨਾ ਸਾਨੂੰ ਦੇਣ। ਸਾਡੇ
ਇੰਨਾ ਇਹਨੇ ਸਾਨੂੰ ਦੁਖੀ ਕੀਤਾ।
ਸਾਡੇ ਬੱਚਿਆਂ ਨੂੰ ਨੌਕਰੀ ਦੇਣ।
ਬੁਢਾਪਾ ਪੈਨਸ਼ਨ
ਹਾਂ, ਜਿਹੜੀ ਸਾਨੂੰ ਮਿਲਦੀ ਸੀ ਨਾ ਉਹ ਵੀ ਬੰਦ ਕਰਤੇ ਨੇ।
ਤੁਸੀਂ
ਆਈ ਜੀ।
ਤੁਸੀਂ ਆਪ ਹੀ ਸੁਣ ਰਹੇ ਹੋ ਨਾ ਕਿ ਸਾਨੂੰ ਬੋਲਣ ਦੀ ਲੋੜ ਨਹੀਂ ਪੈ ਰਹੀ।
ਸਾਨੂੰ ਕਣਕ ਸਸਤੀ ਹੋਣੀ ਚਾਹੀਦੀ, ਜ਼ਿਮੀਂਦਾਰ ਲੋਕਾਂ ਲੈ ਲਾ ਬਹਿ ਗਏ।
ਇਹਨਾਂ ਭੈਣਾਂ ਦੇ ਗਰੀਬੜੀਆਂ ਦੇ ਦੁਖੀ ਦਿਲ ਚੋਂ ਕੀ ਕੀ ਆਵਾਜ਼ ਨਿਕਲਦੀ ਹੈ ਮੌਜੂਦਾ ਸੱਤਾ ਦੀ ਸਰਕਾਰ ਬਾਰੇ, ਤੁਸੀਂ ਆਪ ਹੀ ਸੁਣ ਰਹੇ ਹੋ।
ਕੀ ਆਵਾਜ਼ ਨਿਕਲਦੀ ਸਾਡੀ ਤਾਂ ਉਹੀ ਆਵਾਜ਼ ਨਿਕਲ ਰਹੀ ਹੈ ਵੀ ਜਿਹੜਾ ਬਣ ਜਾਂਦਾ ਉਹ ਆਪਦੇ ਢਿੱਡ ਦੇ ਖਾਤਰ ਬਣਦਾ, ਆਪਦੇ ਬੱਚਿਆਂ ਦੇ ਖਾਤਰ ਬਣਦਾ।
ਆਪਦੇ ਢਿੱਡ ਦੇ ਖਾਤਰ ਬਣਦਾ ਹਾਂ।
ਉਹ ਆ ਬਣ ਗਿਆ, ਉਹ ਕੈਨੇਡਾ ਭੇਜਤਾ, ਅਮਰੀਕਾ 'ਚ ਭੇਜਤਾ।
ਦੂਜੇ ਤਰ੍ਹਾਂ ਜਨਤਾ ਕੁਛ ਲੱਗਦੀ ਆ।
ਸਾਡੇ ਬਾਰਾਂ ਬਾਰਾਂ ਪੜ੍ਹ ਕੇ ਜਵਾਕ ਉਹ ਭੌਂਕਦੇ ਗਲੀਆਂ 'ਚ ਤੁਰੇ ਫਿਰਦੇ, ਦਿਹਾੜੀਆਂ ਕਰਦੇ ਹੈ, ਕਿਸੇ ਨੂੰ ਕੰਮ ਧੰਦਾ ਨਹੀਂ ਦਿੰਦੇ ਇਹ, ਕਿਸੇ ਨੂੰ ਕੰਮ ਧੰਦਾ ਦੇਣ।
ਤੁਹਾਡੇ ਜਿਹੜੇ-
ਆਖ ਦਿੰਦੇ
ਆਹ ਸਾਡੇ ਚੈਂਬਰਾਂ ਨੇ ਖਿੱਚ ਕੇ ਜਾਓ।
ਆ ਪਿੱਛੇ ਭੈਣਾਂ ਖੜੀਆਂ, ਭੈਣ ਜੀ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ।
ਦੱਸੋ ਆਪਣੇ।
ਜਿਹਨੇ ਬੋਲਣਾ
ਇਹੋ ਹੀ ਕੁਛ ਹੈਗਾ, ਹੋਰ ਕੀ ਹੈਗਾ? ਇਹੋ ਹੀ ਕੁਛ ਹੈ।
ਐਸ ਕੁੜੀ ਦੇ ਚਾਰ ਪੰਜ ਕੁੜੀਆਂ ਵਿਚਾਰੀ ਦੇ।
ਐਸ ਕੁੜੀ ਦੇ ਹੁਣ ਪੰਜ ਕੁੜੀਆਂ ਹੈ, ਤੇ ਇਹ ਵਿਚਾਰੀ ਕੀ ਕਰੇ, ਕਿੱਥੋਂ ਖਾਵੇ?
ਕਰੇ ਬੰਦਾ ਇਹਦਾ
ਆ ਡੋਲੂ ਚੱਕੀ ਫਿਰਦੀ, ਕੂੜਾ ਸਿੱਟਣ ਜਾਂਦੀ ਆ।
ਸੱਸ ਮੰਜੇ ਤੇ ਪਈ ਹੈ।
ਸੱਸ ਇਹਦੀ ਮੰਜੇ ਤੇ ਪਈ ਆ, ਹੈਂ, ਬੰਦਾ ਇਹਦਾ ਸੀਰੀ ਆ।
ਲੱਤ ਵੱਢੀ ਉਹਨੂੰ ਕੋਈ
ਕਿਸੇ ਜਿਹੜੇ ਤੁਹਾਡੇ ਕੋਲੇ ਤੁਹਾਡੇ ਵਾਰਡ ਦੇ ਜਾਂ ਕੋਈ ਸੀਐਮ ਜਾਂ ਕੋਈ ਸਰਪੰਚ ਤੁਹਾਡੀ ਕਿਸੇ ਨੇ ਗੱਲ ਨਹੀਂ ਸੁਣੀ?
ਕਰਦੀ ਹੈ। ਇਹਨਾਂ ਨੂੰ ਕੋਈ
ਨਹੀਂ ਸੁਣੀ।
ਬਾਈ ਸਾਡਾ ਸਰਪੰਚ ਤਾਂ ਆਪਦੇ ਨਾਲ ਉਹਨੇ ਆਪਦੀਆਂ ਆਪਣੀਆਂ ਮਟੀਆਂ ਪੋਚੀਆਂ, ਜੱਟਾਂ ਦੀਆਂ ਮਟੀਆਂ ਦੇ ਹਰੇਕ ਦੇ ਕਲੀ ਮਾਰੀ ਉਹਨੇ, ਖਾਲੇ ਬਣਾਏ ਉਹਨੇ। ਉਹ ਜਿੱਥੇ ਮਰਦੇ ਬਹਿੰਦੇ ਆ ਉੱਥੇ ਵੀ ਵਧੀਆ ਬਣਾਇਆ ਸਭ ਕੁਛ ਉਹਨੇ।
ਫਿਰ ਤਾਂ ਸਾਡਾ ਕੀ ਬਣਾਇਆ?
ਹਾਂ, ਸਾਡੇ ਸਰਪੰਚ ਕਵਾਲ ਸਰਪੰਚਾਂ ਨੇ ਕੱਖ ਨਹੀਂ ਬਣਾਇਆਗਾ।
ਪਾਣੀ ਨਹੀਂ ਸਾਡਾ ਤਾਂ ਨਿਕਾਸ ਕਿੱਥੇ ਹੋਇਆਗਾ?
ਪਾਣੀ ਦੀ ਨਿਕਾਸੀ ਨਹੀਂ ਉਹਨੇ ਕੀਤੀ ਗੀ।
ਸੋ ਇਹਨਾਂ ਜਿਹੜਾ ਭੈਣਾਂ ਦਾ, ਇਹਨਾਂ ਵਿਚਾਰੀਆਂ ਗਰੀਬਣੀਆਂ ਦਾ ਬਹੁਤ ਹੀ ਦਰਦ ਜਿਹੜਾ ਤੁਸੀਂ ਖੁੱਲ੍ਹ ਕੇ ਸੁਣਿਆ। ਸੋ ਜੁੜੇ ਰਹਿਣਾ ਸਾਡੇ ਨਾਲ ਦਿੱਲੀ ਕ੍ਰਾਈਮ ਨਿਊਜ਼। ਮਿਲਦੇ ਆ ਜਲਦੀ ਹੀ ਅਗਲੀ ਰਿਪੋਰਟ ਦੇ ਨਾਲ। ਸਤਿ ਸ੍ਰੀ ਅਕਾਲ।
Delhi crime national news, ਨਜ਼ਰ ਸਭ ਪਰ।